ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ favourite YouTube channel Pratap Academy ਦੇ ਉੱਤੇ। ਤਾਂ ਭਾਈ ਇਹ ਇਨਫੋਰਮੇਸ਼ਨ ਤਾਂ ਤੁਹਾਡੇ ਕੋਲ ਸਾਰਿਆਂ ਕੋਲ ਪਹੁੰਚ ਗਈ ਹੋਣੀ ਕਿ ਜਿਹੜਾ ਆਪਣਾ ਜੇਲ੍ਹ ਡਿਪਾਰਟਮੈਂਟ ਹੈ, ਜੇਲ੍ਹ ਵਿਭਾਗ ਹੈ ਪੰਜਾਬ ਦਾ, ਉੱਥੇ ਪੰਜ ਸੌ ਪੋਸਟਾਂ ਜੋ ਹੈ ਨਿਕਲੀਆਂ ਨੇ ਤੇ ਉਹਨਾਂ ਦੀ ਜੋ ਹੈ ਫਾਰਮ ਭਰਨ ਦੀ ਜੋ ਤਰੀਕ ਹੈ ਉਹ ਅੱਜ ਹੀ ਹੈਗੀ ਹੈ ਤੇ ਲਿੰਕ ਵੀ ਓਪਨ ਹੋ ਚੁੱਕਿਆ ਹੈ, ਜਾ ਕੇ ਫਾਰਮ ਭਰ ਲਓ, ਠੀਕ ਹੈ। ਬਾਕੀ ਪੋਸਟਾਂ ਬਾਰੇ ਜਾਣਕਾਰੀ ਉਹ ਮੈਂ ਤੁਹਾਨੂੰ ਹੁਣ ਪ੍ਰੋਵਾਈਡ ਕਰਾ ਦੂੰ, ਠੀਕ ਹੈ। ਓਕੇ, ਕਰਦੇ ਹਾਂ ਇਸ ਵੀਡੀਓ ਨੂੰ ਸਟਾਰਟ। ਬਾਕੀ ਜਿਹੜੇ ਨਵੇਂ ਬੱਚੇ ਹੈਗੇ ਆ ਬਾਈ ਚੈਨਲ ਦੇ ਉੱਤੇ ਭੁੱਲੇ ਭਟਕੇ ਘੁੰਮਦੇ ਫਿਰਦੇ ਇੱਧਰ ਤੱਕ ਪਹੁੰਚ ਗਏ ਆ ਬਾਈ, ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਤਾਂ ਟੋਟਲ ਪੋਸਟਾਂ ਦੀ ਜਾਣਕਾਰੀ ਤੁਹਾਨੂੰ ਪਤਾ ਹੀ ਹੈ, ਚਾਰ ਸੌ ਇਕਵੰਜਾ ਜੋ ਹੈਗੀਆਂ ਜੇਲ੍ਹ ਵਾਰਡਰ ਦੀ ਪੋਸਟਾਂ ਹੈਗੀਆਂ ਭਾਈ, ਉਨੱਤੀ ਸਹਾਇਕ ਸੁਪਰੀਡੈਂਟ ਹੈ ਤੇ ਵੀਹ ਮੈਟਰਨ ਦੀ ਪੋਸਟਾਂ ਹੈਗੀਆਂ ਜੋ ਕਿ ਓਨਲੀ ਫॉर ਫੀਮੇਲ ਕੈਂਡੀਡੇਟ ਹੈ ਤੇ ਜੇਲ੍ਹ ਵਾਰਡਰ ਮੇਲ ਕੈਂਡੀਡੇਟ ਵਾਸਤੇ ਹੈਗੀਆਂ, ਠੀਕ ਹੈ। ਤਾਂ ਇਹਨਾਂ ਬਾਰੇ ਮੈਂ ਜਾਣਕਾਰੀ ਤੁਹਾਨੂੰ ਹਲਕੀ ਜਿਹੀ ਪ੍ਰੋਵਾਈਡ ਕਰਾ ਦੂੰ ਕਿ ਕਿੰਨੀ ਕੁ ਏਜ ਹੈਗੀ ਹੈ, ਕਦੋਂ ਫਾਰਮ ਭਰਨੇ ਸਟਾਰਟ ਹੋਣੇ ਹੈ, ਕੀ ਰਿਕੁਆਇਰਮੈਂਟ ਹੈ, ਐਜੂਕੇਸ਼ਨ ਕੁਆਲੀਫਿਕੇਸ਼ਨ ਵਗੈਰਾ ਸਾਰਾ ਕੁਝ ਮੈਂ ਦੱਸ ਦੂੰ, ਠੀਕ ਹੈ। ਨਾਲੇ ਕਿਸ ਤਰ੍ਹਾਂ ਤਿਆਰੀ ਕਰਨੀ ਹੈ, ਕਿਹੜੀ ਕਿਹੜੀ ਚੀਜ਼ਾਂ ਆਪਣੇ ਚੈਨਲ ਦੇ ਉੱਤੇ ਸ਼ੁਰੂ ਹੋਣਗੀਆਂ, ਕਿਹੜੀ ਕਿਹੜੀ ਚੀਜ਼ ਤੁਸੀਂ ਪੇਡ ਪੜ੍ਹ ਸਕਦੇ ਹੋ, ਕਿਹੜੀ ਫ੍ਰੀ ਪੜ੍ਹ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਤਸੱਲੀ ਬਖਸ਼ ਡਿਟੇਲ 'ਚ ਦੱਸੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਬਾਕੀ Pratap Academy ਹੈਗੀ ਹੈ ਪਟਿਆਲੇ ਭਾਈ, ਇੱਥੇ ਤੁਸੀਂ ਆ ਸਕਦੇ ਹੋ, ਆਫਲਾਈਨ ਕਲਾਸਾਂ ਜੁਆਇਨ ਕਰ ਸਕਦੇ ਹੋ। ਬਾਕੀ ਇਹ ਟੈਲੀਗ੍ਰਾਮ ਚੈਨਲ ਹੈ, ਕਿਊ ਆਰ ਕੋਡ ਸਕੈਨ ਕਰੋਗੇ, ਠੀਕ ਹੈ, ਤਾਂ ਟੈਲੀਗ੍ਰਾਮ ਚੈਨਲ ਆ ਜਾਏਗਾ, ਇੰਸਟਾਗ੍ਰਾਮ ਤੇ ਸਭ ਤੋਂ ਮੇਨ ਚੀਜ਼ ਆਪਣੀ ਹੈਗੀ ਹੈ ਐਪ Pratap Academy ਦੇ ਨਾਂ ਤੋਂ, ਇਹਨੂੰ ਜ਼ਰੂਰ ਡਾਊਨਲੋਡ ਕਰ ਲਿਓ। ਫ੍ਰੀ ਸਟੱਡੀ ਮਟੀਰੀਅਲ ਤੁਹਾਨੂੰ ਇੱਥੋਂ ਹੀ ਮਿਲੂਗਾ, ਟੈਸਟ ਸੀਰੀਜ਼ ਵੀ ਇੱਥੋਂ ਹੀ ਮਿਲੂਗੀ ਆਪਣੀ ਤਿਆਰੀ ਪਰਖਣ ਦੇ ਲਈ, ਕਰੰਟ ਅਫੇਅਰ ਦੀ ਮੈਗਜ਼ੀਨ ਵੀ ਇੱਥੋਂ ਹੀ ਮਿਲੂਗੀ। ਤਾਂ ਸਭ ਤੋਂ ਪਹਿਲਾਂ ਅੱਜ ਅੱਜ ਤਾਰੀਖ ਕੀ ਹੈ? ਅੱਜ ਤਾਰੀਖ ਹੈਗੀ ਹੈ ਤੀਹ ਤਰੀਕ, ਠੀਕ ਹੈ, ਓਕੇ। ਤੇ ਤੀਹ ਤਰੀਕ ਨੂੰ ਅੱਜ ਆਨਲਾਈਨ ਅਪਲਾਈ ਹੋ ਚੁੱਕੇ ਹੈ ਫਾਰਮ, ਜਾ ਕੇ ਭਰ ਲਓ, ਠੀਕ ਹੈ। ਇਹ ਇਸ਼ਤਿਹਾਰ ਜਿਹੜਾ ਆਇਆ ਸੀਗਾ ਉਹ ਅਠਾਈ ਤਰੀਕ ਨੂੰ ਆਇਆ ਸੀਗਾ, ਅੱਜ ਤੀਹ ਤਰੀਕ ਤੋਂ ਫਾਰਮ ਭਰਨੇ ਸ਼ੁਰੂ ਹੋ ਜਾਣਗੇ ਤੇ ਇਹ ਕਦੋਂ ਤੱਕ ਰਹਿਣਗੇ? ਅਗਲੇ ਮਹੀਨੇ ਦੀ ਚੌਵੀ ਤਰੀਕ ਤੱਕ, ਯਾਨੀ ਚੌਵੀ ਅਗਸਤ ਤੱਕ ਸ਼ਾਮ ਨੂੰ ਪੰਜ ਵਜੇ ਤੱਕ ਤੁਹਾਡੇ ਕੋਲ ਟਾਈਮ ਹੈਗਾ ਆ ਭਾਈ। ਤੇ ਫੀਸ ਭਰਨ ਦੀ ਜੋ ਆਖਰੀ ਮਿਤੀ ਹੈ ਉਹ ਛੱਬੀ ਅੱਠ ਹੈ, ਯਾਨੀ ਚੌਵੀ ਤੱਕ ਤੁਸੀਂ ਫਾਰਮ ਭਰ ਸਕਦੇ ਹੋ, ਚੌਵੀ ਅਗਸਤ ਤੱਕ, ਠੀਕ ਹੈ, ਓਕੇ। ਇਸ ਤੋਂ ਇਲਾਵਾ ਕਿਹੜੀ ਕਿਹੜੀ ਅਸਾਮੀਆਂ ਨਿਕਲੀਆਂ? ਤਾਂ ਅਸਾਮੀਆਂ ਨਿਕਲੀਆਂ ਭਾਈ ਸਹਾਇਕ ਸੁਪਰੀਡੈਂਟ ਦੀਆਂ ਉਨੱਤੀ ਪੋਸਟਾਂ ਨੇ, ਜੇਲ੍ਹ ਵਾਰਡਰ ਦੀਆਂ ਚਾਰ ਸੌ ਇਕਵੰਜਾ ਪੋਸਟਾਂ ਹੈਗੀਆਂ ਤੇ ਮੈਟਰਨ ਦੀ ਪੋਸਟ ਹੈਗੀਆਂ ਵੀਹ, ਟੋਟਲ ਹੈਗੀਆਂ ਜੀ ਪੰਜ ਸੌ ਪੋਸਟਾਂ ਆਪਣੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ। ਇਹਦੇ ਬਾਰੇ ਹੋਰ ਜਾਣਕਾਰੀ, ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਬਾਈ। ਕੁਆਲੀਫਿਕੇਸ਼ਨ ਸਹਾਇਕ ਸੁਪਰੀਡੈਂਟੈਂਟ ਵਾਸਤੇ ਕੁਝ ਵੀ ਨਹੀਂ, ਤੁਹਾਨੂੰ ਸਿਰਫ ਇੱਕ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਤੁਹਾਡੀ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਵਾਰਡਰ ਦੀ ਗੱਲ ਕਰੀਏ ਤਾਂ ਇਹ ਅਸਾਮੀ ਕੇਵਲ ਪੁਰਸ਼ਾਂ ਵਾਸਤੇ ਹੈ, ਤਾਂ ਓਨਲੀ ਫॉर ਮੇਲ ਕੈਂਡੀਡੇਟ ਬਈ, ਗੱਲ ਸਮਝੇ ਹੈ, ਜਿਹੜੇ ਮੁੰਡੇ ਹੈਗੇ ਆ ਉਹ ਜੇਲ੍ਹ ਵਾਰਡਰ ਦੀ ਪੋਸਟ ਭਰ ਸਕਦੇ ਆ। ਐਜੂਕੇਸ਼ਨ ਕੁਆਲੀਫਿਕੇਸ਼ਨ ਸਿੰਪਲ, ਤੁਹਾਨੂੰ ਪਲੱਸ ਟੂ ਚਾਹੀਦੀ ਹੈ, ਓਕੇ।
ਅਤੇ ਦਸਵੀਂ ਉਹ ਪਤਾ ਨਾ ਪੰਜਾਬੀ ਜ਼ਰੂਰ ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਚਾਹੇ ਤੁਹਾਡੇ ਕੋਲ ਸਕੂਲ 'ਚ ਪੰਜਾਬੀ ਸੀਗੀ ਜਾਂ ਫਿਰ ਅਲੱਗ ਤੋਂ ਤੁਸੀਂ ਪੰਜਾਬੀ ਇੱਕ ਅਲੱਗ ਸਬਜੈਕਟ ਲੈ ਕੇ ਪੇਪਰ ਦਿਆ ਹੋਇਆ ਹੈ ਪੰਜਾਬ ਦਾ, ਠੀਕ ਹੈ। ਪੰਜਾਬੀ ਤੁਹਾਡੇ ਕੋਲ ਹੈਗੀ ਹੈ, ਕਹਿਣ ਦਾ ਮਤਲਬ ਇਹ ਹੈ, ਤਾਂ ਤੁਸੀਂ ਐਲੀਜੀਬਲ ਹੋ ਪਲੱਸ ਟੂ, ਠੀਕ ਹੈ ਜੀ। ਇਸ ਤੋਂ ਇਲਾਵਾ ਫਿਜ਼ੀਕਲ ਮੇਜ਼ਰਮੈਂਟ ਦੀ ਗੱਲ ਕਰਦੇ ਹਾਂ ਤਾਂ ਹਾਈਟ ਤੁਹਾਡੀ ਹੋਣੀ ਚਾਹੀਦੀ ਹੈ ਪੰਜ ਫੁੱਟ ਸੱਤ ਇੰਚ। ਜੇ ਤੁਸੀਂ ਭਾਈ ਤੁਹਾਡੇ ਕੋਲ ਡੋਗਰਾ ਜਾਂ ਗੋਰਖਾ ਦਾ ਸਰਟੀਫਿਕੇਟ ਹੈ ਤਾਂ ਤੁਹਾਡੀ ਹਾਈਟ ਚੱਲ ਜੇਗੀ ਪੰਜ ਫੁੱਟ ਸਾਢੇ ਚਾਰ ਇੰਚ, ਠੀਕ ਹੈ ਜੀ, ਓਕੇ। ਚੈਸਟ ਵੀ ਇਹਨਾਂ ਨੇ ਮੰਗੀ ਹੈ, ਠੀਕ ਹੈ ਜੀ, ਬਿਨਾਂ ਫੁਲਾਏ ਤੇਤੀ ਇੰਚ ਤੇ ਐਕਸਪੈਂਡ ਕਰਕੇ ਲਗਭਗ ਲਗਭਗ ਚੌਂਤੀ ਪੁਆਇੰਟ ਪੰਜ, ਯਾਨੀ ਸਾਢੇ ਚੌਂਤੀ ਜਾਂ ਪੈਂਤੀ ਆਪਾਂ ਮੰਨ ਸਕਦੇ ਹਾਂ। ਬਾਕੀ ਨੋਰਮਲ ਆਈਸਾਈਟ ਵਗੈਰਾ ਇਹ ਤਾਂ ਹੈ ਹੀ ਹੈ, ਤੁਹਾਨੂੰ ਪਤਾ ਹੀ ਹੈ, ਮੰਗਦੇ ਹੀ ਹੈ, ਠੀਕ ਹੈ। ਮੈਟਰਨ ਇਹ ਓਨਲੀ ਫॉर ਫੀਮੇਲ ਕੈਂਡੀਡੇਟ ਹੈ ਭਾਈ, ਸਿਰਫ ਕੁੜੀਆਂ ਹੀ ਇਸ ਪੋਸਟ ਨੂੰ ਭਰ ਸਕਦੀਆਂ ਜੀ ਮੈਟਰਨ ਨੂੰ। ਇਹਦੇ ਵਾਸਤੇ ਵੀ ਸੇਮ ਕੁਆਲੀਫਿਕੇਸ਼ਨ ਹੈ, ਪਲੱਸ ਟੂ, ਦਸਵੀਂ ਦੇ ਵਿੱਚ ਪੰਜਾਬੀ ਜਾਂ ਸਰਟੀਫਿਕੇਟ ਪੰਜਾਬੀ ਦਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਹਾਈਟ ਜਿਹੜੀ ਹੈਗੀ ਹੈ ਮਿਨੀਮਮ ਪੰਜ ਫੁੱਟ ਤਿੰਨ ਇੰਚ ਹੈਗੀ ਹੈ, weight ਪੰਜਾਹ ਕਿਲੋ ਤੋਂ ਜ਼ਿਆਦਾ ਹੋਣਾ ਚਾਹੀਦਾ ਹੈ, ਨੋਰਮਲ ਆਈਸਾਈਟ ਤੁਹਾਡੀ ਹੋਣੀ ਚਾਹੀਦੀ ਹੈ। ਤਾਂ ਇਹ ਤਿੰਨੇ ਬਾਰੇ ਆਪਾਂ ਨੇ ਦੇਖ ਲਿਆ। ਇਸ ਤੋਂ ਇਲਾਵਾ ਹੋਰ ਜਾਣਕਾਰੀ ਜਿਹੜੀ ਤੁਹਾਨੂੰ ਜ਼ਰੂਰੀ ਹੈ, ਸਹਾਇਕ ਸੁਪਰੀਡੈਂਟ ਵਾਸਤੇ ਏਜ ਤਾਂ ਇੱਕੀ ਤੋਂ ਲੈ ਕੇ ਸਤਾਈ ਸਾਲ ਹੈ ਆਮ ਜਨਰਲ, ਠੀਕ ਹੈ, ਅਨਰਿਜ਼ਰਵ ਕੈਟਾਗਰੀ ਜਿਹੜੀ ਹੈਗੀ ਆ ਉਹਦੇ ਲਈ। ਇਸ ਤੋਂ ਇਲਾਵਾ ਜਿਹੜੇ ਭਾਈ ਗਵਰਨਮੈਂਟ ਆਫ ਪੰਜਾਬ ਦੇ ਜਾਂ ਸੈਂਟਰ ਗਵਰਨਮੈਂਟ ਦੇ EMPLOYEE ਹੈਗੇ ਆ, ਉਹਨਾਂ ਵਾਸਤੇ ਪੰਤਾਲੀ ਸਾਲ, ਠੀਕ ਹੈ ਜੀ, ਪੰਤਾਲੀ ਸਾਲ ਏਜ ਹੈਗੀ ਹੈ। ਤੇ ਜਿਹੜੇ ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸ ਹੈਗੀ ਹੈ ਪੰਜਾਬ ਦੀ, ਐਸਸੀ ਤੇ ਬੈਕਵਰਡ ਕਲਾਸ ਦੇ ਲਈ ਭਾਈ ਉਹਨਾਂ ਵਾਸਤੇ ਉਮਰ ਹੈਗੀ ਹੈ ਬੱਤੀ ਸਾਲ, ਠੀਕ ਹੈ। ਤਾਂ ਮੇਨ ਇਹੀ ਹੈ, ਜਨਰਲ ਵਾਸਤੇ ਸਤਾਈ ਹੈ, ਐਸਸੀ ਤੇ ਬੀਸੀ ਦੇ ਲਈ ਬਈ ਬੱਤੀ ਸਾਲ ਹੈ, ਸਰਕਾਰੀ ਕਰਮਚਾਰੀਆਂ ਦੇ ਲਈ ਪੰਤਾਲੀ ਸਾਲ ਹੈ ਜੇਲ੍ਹ ਸੁਪਰੀਡੈਂਟ ਵਾਸਤੇ, ਠੀਕ ਹੈ। ਐਕਸ ਸਰਵਿਸਮੈਨ ਵਾਸਤੇ ਜੋ ਵੀ ਉਹਨਾਂ ਦਾ ਰੂਲ ਰੈਗੂਲੇਸ਼ਨ ਹੈਗੀ ਹੈ, ਇਸ ਦੇ ਅਕੋਰਡਿੰਗ ਉਹ ਹੈਗੇ ਆ। ਮੇਨ ਅਸਾਮੀ ਜਿਹੜੀ ਹੈਗੀ ਹੈ jail warder, ਵਾਰਡਰ ਵਾਸਤੇ ਅਠਾਰਾਂ ਤੋਂ ਸਤਾਈ, ਠੀਕ ਹੈ, ਅਠਾਰਾਂ ਤੋਂ ਸਤਾਈ ਹੈ। ਜਿਹੜੇ ਸਰਕਾਰੀ EMPLOYEE ਹੈਗੇ ਆ ਉਹਨਾਂ ਵਾਸਤੇ ਪੰਤਾਲੀ ਸਾਲ ਹੈ ਭਾਈ। ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸ ਵਾਸਤੇ ਬੱਤੀ ਸਾਲ ਏਜ ਹੈਗੀ ਹੈ। ਤੇ ਬਾਈ ਜਿਹੜੇ ਪੈਨਸ਼ਨ ਤੇ ਹੈਗੇ ਆ ਉਹ ਸਾਰਾ ਇੱਕ ਵਾਰ ਦੇਖ ਲਿਓ, ਠੀਕ ਹੈ, ਚਾਲੀ ਸਾਲ ਹੈ ਜਾਂ ਜੋ ਵੀ ਅੱਗੇ, ਠੀਕ ਹੈ, ਸਾਰਾ ਕੁਝ ਹੈ। ਆਰਮੀ ਰਿਵਰਸਮੈਨ ਵਾਸਤੇ ਵੀ ਪੈਂਤੀ ਸਾਲ ਹੈਗੀ ਹੈ। ਤਾਂ ਮੇਨਲੀ ਤਾਂ ਜਿਹੜੇ ਜ਼ਿਆਦਾਤਰ ਕੈਂਡੀਡੇਟ ਹੁੰਦੇ ਆ ਇੱਥੋਂ ਬਿਲੋਂਗ ਕਰਦੇ ਆ, ਤਾਂ ਤੁਸੀਂ ਦੇਖ ਲਿਓ ਇੱਕ ਵਾਰ, ਠੀਕ ਹੈ। ਸੇਮ ਲਗਭਗ ਇਹੀ ਮੈਟਰਨ ਵਾਸਤੇ ਹੈਗਾ ਆ। ਫੀਸ ਦਾ ਵੇਰਵਾ ਆਮ ਕੈਟਾਗਰੀ ਵਾਸਤੇ ਜਾਂ ਸਪੋਰਟਸਮੈਨ ਜਾਂ ਸੁਤੰਤਰਤਾ ਸੈਨਾਨੀ ਇਹਨਾਂ ਵਾਸਤੇ ਹੈਗਾ ਭਾਈ ਇੱਕ ਹਜ਼ਾਰ ਰੁਪਏ ਫੀਸ ਹੈ। ਐਸਸੀ ਤੇ ਬੀਸੀ ਜਾਂ E W S economic weaker section ਦੇ ਲਈ ਢਾਈ ਸੌ ਹੈਗੀ ਹੈ ਜੀ। ਸਾਬਕਾ ਫੌਜੀਆਂ ਦੇ ਲਈ ਦੋ ਸੌ ਹੈ। ਬਾਕੀ ਅਲੱਗ-ਅਲੱਗ ਕੈਟਾਗਰੀ ਵਾਈਜ਼ ਮੈਂ ਨਹੀਂ ਦੱਸੀ ਜੋਬ ਇੱਥੇ, ਕਿਉਂਕਿ ਉਹ ਨੋਟੀਫਿਕੇਸ਼ਨ ਮੈਂ ਟੈਲੀਗ੍ਰਾਮ ਤੇ ਅਪਲੋਡ ਕਰ ਦੂੰਗਾ ਸਾਰੀ ਦੀ ਸਾਰੀ, ਉੱਥੇ ਤੁਸੀਂ ਦੇਖ ਲਿਓ ਕੈਟਾਗਰੀ ਵਾਈਜ਼ ਕੀ ਇਹਦੀ ਜੋ ਕਿੰਨੀ ਵੈਕੈਂਸੀ ਹੈਗੀ ਹੈ, ਜੇਲ੍ਹ ਵਾਰਡਰ ਦੀ ਜਨਰਲ ਦੀ ਕਿੰਨੀ ਹੈ, ਫਿਰ ਸ਼ਡਿਊਲ ਕਾਸਟ ਦੀ, ਈ ਡਬਲਿਊ ਐਸ ਦੀ, ਠੀਕ ਹੈ, ਓਕੇ। ਤਾਂ ਉਹ ਤੁਸੀਂ ਇੱਕ ਵਾਰ ਉੱਥੋਂ ਦੇਖ ਲਿਓ। ਰਹੀ ਗੱਲ ਜੇਲ੍ਹ ਵਾਰਡਰ ਦੇ ਪੇਪਰ ਦੀ, ਤਾਂ ਮੈਂ ਜੇਲ੍ਹ ਵਾਰਡਰ ਤੇ ਜ਼ਿਆਦਾ ਫੋਕਸ ਕਰੂੰਗਾ ਕਿਉਂਕਿ ਜੇਲ੍ਹ ਵਾਰਡਰ ਦੀ ਪੋਸਟਾਂ ਜ਼ਿਆਦਾ ਹੈਗੀਆਂ, ਬॉयਜ਼ ਜ਼ਿਆਦਾ ਹੈ ਤਿਆਰੀ ਕਰਨ ਵਾਲੇ। ਤਾਂ ਇੱਕ ਵਾਰ ਇਹਦੇ ਤੇ ਫੋਕਸ ਕਰਕੇ ਚੱਲਦੇ ਹਾਂ ਥੋੜਾ ਜਿਹਾ, ਹਨਾ। ਜੇਲ੍ਹ ਵਾਰਡਰ ਦਾ ਜਿਹੜਾ ਲਾਸਟ ਪੇਪਰ ਹੋਇਆ ਸੀਗਾ, ਦੇਖੋ, ਉਸ ਤੋਂ ਪਹਿਲਾਂ ਜਿਹੜਾ ਪੇਪਰ ਆਉਂਦਾ ਸੀਗਾ ਜੇਲ੍ਹ ਵਾਰਡਰ ਦਾ, ਉਹਦੇ 'ਚ ਇੱਕ ਸੌ ਵੀਹ ਕੁਐਸਚਨ ਹੁੰਦੇ ਸੀਗੇ, ਬਟ ਹੁਣ ਉਹਦਾ ਕੋਈ ਫਾਇਦਾ ਨਹੀਂ। ਹੁਣ ਟੋਟਲ ਮਾਰਕਸ ਸੌ ਦਾ ਪੇਪਰ ਸੀਗਾ ਲਾਸਟ ਜਿਹੜਾ ਹੋਇਆ, ਠੀਕ ਹੈ। ਪੰਜਾਹ, ਦੇਖੋ, ਪੇਪਰ ਏ ਤਾਂ ਹੋਣਾ ਹੀ ਹੋਣਾ ਹੈ, ਪੇਪਰ ਏ ਤਾਂ ਹੋਣਾ ਹੀ ਹੋਣਾ ਹੈ। ਪੇਪਰ ਏ ਦੇ ਵਿੱਚ ਜਿਹੜੇ ਪੰਜਾਹ ਕੁਐਸਚਨ ਆਣੇ ਆ, ਉਹਦੇ ਵਿੱਚ ਤੁਹਾਨੂੰ ਪੱਚੀ ਲੈਣੇ ਪੈਂਦੇ ਆ, ਉਹਦੇ 'ਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਠੀਕ ਹੈ, ਉਹ ਤਾਂ ਅਲੱਗ ਹੈ। ਹੁਣ ਪੇਪਰ ਬੀ ਦੀ ਗੱਲ ਕਰਦੇ ਹਾਂ, ਜਿਹੜੀ ਕੱਟ ਆਫ ਆਉਂਦੀ ਹੈ ਜਿਹਦੀ, ਹਨਾ, ਜੋ ਸਿਲੈਕਸ਼ਨ ਦਿਲਾਉਂਦਾ ਹੈ ਮੇਨਲੀ। ਸੌ ਨੰਬਰ ਦਾ ਹੈ, ਨੈਗੇਟਿਵ ਮਾਰਕਿੰਗ ਤੇ ਆਪਣਾ ਮੈਥ ਅਤੇ ਰੀਜ਼ਨਿੰਗ ਦੇ ਪੱਚੀ ਕੁਐਸਚਨ, ਠੀਕ ਹੈ ਜੀ, ਜਿਹਨੂੰ ਲੌਜੀਕਲ ਰੀਜ਼ਨਿੰਗ ਵਗੈਰਾ, ਤੇ ਪੱਚੀ ਕੁਐਸਚਨ ਹੋ ਗਏ। ਇੰਗਲਿਸ਼ ਅਤੇ ਪੰਜਾਬੀ ਦੇ, ਇੰਗਲਿਸ਼ ਦੇ ਬਾਰਾਂ ਤੇ ਪੰਜਾਬੀ ਦੇ ਤੇਰਾਂ ਕੁਐਸਚਨ ਹੈ ਜੀ। ਕੰਪਿਊਟਰ ਦੇ ਅੱਠ ਕੁਐਸਚਨ, ਜੀਕੇ ਦੇ ਓਵਰਆਲ ਤੀਹ ਕੁਐਸਚਨ ਤੇ ਪੰਜਾਬ ਜੀਕੇ ਦੇ ਬਾਰਾਂ। ਹਾਲਾਂਕਿ ਇਹ ਮੈਂ ਆਪਣੇ ਵੱਲੋਂ ਲਿਖੇ ਆ, ਬਾਕੀ ਜਿਹੜਾ ਪੇਪਰ ਤੁਸੀਂ ਦੇਖੋਗੇ ਉਹਦੇ 'ਚ ਪੰਜਾਬ ਜੀਕੇ ਦੇ ਵਿੱਚ ਵੀ ਇੰਡੀਆ ਜੀਕੇ ਦੇ ਚਾਰ ਕੁਐਸਚਨ ਪਾਏ ਹੋਏ ਸੀਗੇ, ਪੰਜ ਕੁਐਸਚਨ, ਠੀਕ ਹੈ। ਤਾਂ ਇਹ ਸਤਾਰਾਂ ਕਹਿ ਰੱਖੇ ਸੀਗੇ ਤੇ ਇਹ ਪੱਚੀ ਸੀਗੇ, ਬਟ ਪੰਜਾਬ ਜੀਕੇ ਵਾਲੇ ਪੋਰਸ਼ਨ ਦੇ ਵਿੱਚ ਕੁਝ ਇੰਡੀਆ ਜੀਕੇ ਦੇ ਕੁਐਸਚਨ ਸੀਗੇ, ਤਾਂ ਮੈਂ ਇਹ ਅਲੱਗ-ਅਲੱਗ ਕਰਤੇ। ਕੁੱਲ ਮਿਲਾ ਕੇ ਤੁਸੀਂ ਇਹਨੂੰ ਇਦਾਂ ਵੀ ਰੱਖ ਸਕਦੇ ਹੋ, ਠੀਕ ਹੈ, ਕਿ ਬਿਆਲੀ ਕੁਐਸਚਨ ਸੀਗੇ ਜੀ ਜੀਕੇ ਦੇ ਓਵਰਆਲ, ਉਹਦੇ 'ਚ ਪੰਜਾਬ ਜੀਕੇ ਵੀ ਹੈ ਤੇ ਜੀਕੇ ਵੀ ਹੈ। ਹੁਣ ਇਹਦੀ ਤਿਆਰੀ ਕਰਨੀ ਕਿਸ ਤਰ੍ਹਾਂ ਹੈ? ਬਿਲਕੁਲ ਪੇਪਰ ਦਾ ਲੈਵਲ ਦੇ ਮੈਂ ਕਹਾਂ ਬਿਲਕੁਲ ਈਜ਼ੀ ਸੀਗਾ ਬਾਈ, ਈਜ਼ੀ, ਠੀਕ ਹੈ, ਕੋਈ ਦਿੱਕਤ ਨਹੀਂ। ਜੀਕੇ ਤਾਂ ਜਮੀ ਈਜ਼ੀ ਸੀਗੀ, ਉਹਦੇ ਚ ਕਰੰਟ ਅਫੇਅਰ, ਪੰਜਾਬ ਜੀਕੇ ਤੇ ਡੇ ਵਗੈਰਾ ਦੇ ਕੁਐਸਚਨ, ਇਹ ਮਤਲਬ ਬਿਲਕੁਲ ਈਜ਼ੀ ਟੂ ਮੋਡਰੇਟ, ਮੋਡਰੇਟ ਦਾ ਵੀ ਕੋਈ ਕੋਈ ਹੀ ਕੁਐਸਚਨ ਸੀਗਾ, ਬਹੁਤ ਸੌਖੇ ਕੁਐਸਚਨ ਸੀਗੇ। ਕਰੰਟ ਅਫੇਅਰ ਬਿਲਕੁਲ ਲੇਟੈਸਟ ਸੀਗੇ। ਕਰੰਟ ਅਫੇਅਰ ਤੁਹਾਨੂੰ ਪੀ ਟ੍ਰਿਪਲ ਐਸ ਬੀ ਲਈ ਛੇ ਮਹੀਨੇ ਦੇ ਇਨਫ ਹੋਣਗੇ, ਜਦੋਂ ਪੇਪਰ ਤੁਹਾਡਾ ਆਏਗਾ ਉਸ ਤੋਂ ਪਿਛਲੇ ਛੇ ਮਹੀਨੇ ਕਰ ਲਿਓ। ਸਾਡੇ ਚੈਨਲ ਦੇ ਉੱਤੇ ਫ੍ਰੀ ਪੀਡੀਐਫ ਦੀ ਮੈਗਜ਼ੀਨ ਮਿਲਦੀ ਹੈ, ਮਤਲਬ ਫ੍ਰੀ ਮੈਗਜ਼ੀਨ ਦੀ ਪੀਡੀਐਫ ਮਿਲਦੀ ਹੈ ਕਰੰਟ ਅਫੇਅਰ ਦੀ, ਉਸ ਤੋਂ ਕਵਰ ਹੋ ਜਾਏਗਾ। ਕੁਝ ਹੋਰ ਸੋਰਸ, ਪੇਡ ਤਾਂ ਕੋਈ ਸੋਰਸ ਲੈਣ ਦੀ ਲੋੜ ਨਹੀਂ ਹੈਗੀ ਕਰੰਟ ਅਫੇਅਰ ਵਾਸਤੇ, ਠੀਕ ਹੈ, ਓਕੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਕਿਹੜੀ ਕਿਹੜੀ ਚੀਜ਼ਾਂ ਸਾਡੇ ਚੈਨਲ ਤੇ ਆਲਰੇਡੀ ਪਈਆਂ ਤੇ ਕਿਹੜੀ ਆਪਾਂ ਹੁਣ ਤੁਹਾਨੂੰ ਕਰਾਵਾਂਗੇ ਜੇਲ੍ਹ ਵਾਰਡਰ ਵਾਸਤੇ, ਠੀਕ ਹੈ, ਟੈਨਸ਼ਨ ਨਾ ਲਓ। ਇਸ ਤੋਂ ਇਲਾਵਾ ਦੇਖੋ, ਜਿਹੜੇ ਬੱਚੇ ਪਹਿਲੀ ਵਾਰ ਤਿਆਰੀ ਕਰ ਰਹੇ ਹੈ, ਉਹਨਾਂ ਨੇ ਓਵਰਆਲ ਸਾਰੀ ਜੀਕੇ ਨੂੰ ਕਵਰ ਕਰਨਾ ਹੈ, ਠੀਕ ਹੈ, ਕੰਪਿਊਟਰ ਪੜ੍ਹਨਾ, ਇੰਗਲਿਸ਼ ਪੰਜਾਬੀ ਪੜ੍ਹਨੇ, ਜੋ ਬਿਲਕੁਲ ਹੀ ਬੇਸਿਕ ਤੋਂ ਪੜ੍ਹਨਾ ਚਾਹੁੰਦੇ ਹੈ, ਤਾਂ ਉਹਨਾਂ ਵਾਸਤੇ ਤਾਂ ਬੈਚ ਹੈਗਾ ਆ, ਉਹ ਪੰਜਾਬ ਸਿਲੈਕਸ਼ਨ ਬੈਚ ਤਿੰਨ ਪੁਆਇੰਟ ਜ਼ੀਰੋ ਲੈ ਸਕਦੇ ਆ, ਠੀਕ ਹੈ। ਅੱਗੇ ਬੈਚ ਬਾਰੇ ਵੀ ਮੈਂ ਦੱਸ ਦੂੰਗਾ। ਬਾਕੀ ਚੈਨਲ ਦੇ ਉੱਤੇ ਆਲਰੇਡੀ ਦੇਖੋ, ਜਿੰਨੀ ਵੀ ਪੰਜਾਬ ਜੀਕੇ ਆਈ ਸੀ ਉਹ ਸਾਡੇ ਕਰਾਏ ਤੋਂ ਬਾਹਰ ਨਹੀਂ ਸੀ, ਟੈਨਸ਼ਨ ਨਾ ਲਓ। ਕੋਈ ਵੀ ਜੇ ਤੁਹਾਨੂੰ ਸਿਰਫ ਪੰਜਾਬ ਜੀਕੇ ਪੜ੍ਹਨੀ ਹੈ, ਮੈਂ ਤੁਹਾਨੂੰ ਕਹਿੰਦਾ ਤੁਹਾਨੂੰ ਕੋਈ ਬੁੱਕ, ਕੋਈ ਵੀ ਪੇਡ ਬੈਚ, ਕੋਈ ਵੀ ਪੇਡ ਕੋਰਸ ਵਗੈਰਾ ਕੁਝ ਵੀ ਲੈਣ ਦੀ ਲੋੜ ਨਹੀਂ ਹੈਗੀ। ਸਾਡੇ ਚੈਨਲ ਦੇ ਉੱਤੇ ਸਾਰਾ ਫ੍ਰੀ ਪਿਆ YouTube ਦੇ ਉੱਤੇ, ਠੀਕ ਹੈ। ਆ ਪਏ ਆ ਇੱਕ ਹਜ਼ਾਰ ਐਮਸੀਕਿਊ ਪੰਜਾਬ ਜੀਕੇ ਦੇ, ਸਾਰੇ ਦੇ ਸਾਰੇ ਪੀਵਾਈਕਿਊ ਹੈਗੇ ਆ। ਇਸ ਤੋਂ ਇਲਾਵਾ ਹੋਰ ਵੀ ਮੈਂ ਕਰਾ ਦੂੰਗਾ, ਜੇ ਮੈਨੂੰ ਮਿਲਦੇ ਆ ਨਾ ਹੋਰ ਨਵੇਂ ਐਮਸੀਕਿਊ ਪੰਜਾਬ ਜੀਕੇ ਦੇ, ਮੈਂ ਉਹ ਵੀ ਕਰਾ ਦੂੰਗਾ। ਕੁਝ ਵੀ ਪੇਡ ਨਹੀਂ ਹੈ, ਸਾਰੇ ਕਰ ਸਕਦੇ ਹੋ ਤੁਸੀਂ ਜੇ ਥਿਉਰੀ ਪੜ੍ਹੀ ਹੋਈ ਹੈ, ਨਾਲੇ ਪਤਾ ਲੱਗ ਜਾਏਗਾ ਤੁਹਾਨੂੰ ਇਹ ਕੁਐਸਚਨ ਕਰਕੇ ਕਿ ਕਿੰਨੀ ਥਿਉਰੀ ਤੁਸੀਂ ਪੜ੍ਹੀ ਹੋਈ ਹੈ। ਇਸ ਤੋਂ ਇਲਾਵਾ ਜੇ ਥਿਉਰੀ ਵੀ ਪੜ੍ਹਨੀ ਹੈ ਸਾਰੀ ਦੀ ਸਾਰੀ, ਤਾਂ ਇਹ ਪਈ ਹੈ ਜੀ ਪੰਜਾਬ ਜੀਕੇ ਦੀ ਕੰਪਲੀਟ ਥਿਉਰੀ ਸਾਡੇ ਚੈਨਲ ਦੇ ਉੱਤੇ, ਠੀਕ ਹੈ। ਇਹ ਲਗਭਗ ਪੰਜਾਹ ਕਲਾਸਾਂ ਦੇ ਨੇੜੇ ਕਲਾਸਾਂ ਹੋ ਚੁੱਕੀਆਂ, ਸਾਰੀ ਥਿਉਰੀ ਹੈ, ਤੁਸੀਂ ਕਰ ਲਓ ਆਰਾਮ ਨਾਲ, ਨੋਟਸ ਬਣਾਓ, ਥਿਉਰੀ ਪੜ੍ਹੋ, ਫਿਰ ਐਮਸੀਕਿਊ ਲਗਾਓ। ਟੌਪਿਕ ਵਾਈਜ਼ ਵੀ ਐਮਸੀਕਿਊ ਹੈਗੇ ਆ। ਪੰਜਾਬ ਜੀਕੇ ਵਾਸਤੇ ਕੋਈ ਕੋਈ ਸੋਰਸ ਫੋਲੋ ਕਰਨ ਦੀ ਲੋੜ ਨਹੀਂ, ਗਰੰਟੀ ਹੈ, ਤੁਸੀਂ ਪੜ੍ਹ ਲਿਓ ਤੇ ਪਿਛਲੇ ਪੇਪਰ ਦੇਖ ਲਿਓ, ਸਾਰੇ ਕੁਐਸਚਨ ਕਵਰ ਹੋਣਗੇ। ਸਾਰੇ ਕੁਐਸਚਨ ਇੱਥੇ ਵੀ ਕਵਰ ਕਰਾਏ ਆ, ਥਿਉਰੀ ਦੇ ਵਿੱਚ ਵੀ ਸਾਰੇ ਕਵਰ ਹੈ, ਬਿਲਕੁਲ ਬੈਸਟ ਸੋਰਸ ਹੈ, ਠੀਕ ਹੈ। ਇਸ ਤੋਂ ਇਲਾਵਾ ਜਿੰਨੀ ਵੀ ਰੀਜਨਿੰਗ ਆਈ ਹੋਈ ਹੈ, ਸਾਡੇ ਕਰਾਏ ਤੋਂ ਬਾਹਰ ਨਹੀਂ ਆਈ ਹੋਈ ਹੈ। ਤੁਸੀਂ ਇਹ ਕਲਾਸਾਂ ਪਈਆਂ, ਹੁਣ ਵੀ ਤੁਸੀਂ ਇਹ ਸਾਰੀ ਕਲਾਸਾਂ ਲਗਾ ਕੇ ਸਾਰੀ ਰੀਜਨਿੰਗ ਕਵਰ ਕਰ ਲਿਓ। ਪੰਜਾਬ ਦੇ ਪੀ ਟ੍ਰਿਪਲ ਐਸ ਬੀ ਦੇ ਜਿਹੜੇ ਮਰਜ਼ੀ ਪੇਪਰ 'ਚ ਬੈਠ ਜਾਓ, ਤੁਹਾਡੇ ਕਰੇ ਹੋਏ ਤੋਂ ਬਾਹਰ ਨਹੀਂ ਆਏਗੀ ਪੂਰੀ ਦੀ ਪੂਰੀ ਰੀਜ਼ਨਿੰਗ। ਕੋਈ ਪੇਡ ਬੈਚ, ਕੋਈ ਪੇਡ ਸੋਰਸ ਲੈਣ ਦੀ ਲੋੜ ਨਹੀਂ ਹੈਗੀ। ਸਾਰੀ ਰੀਜ਼ਨਿੰਗ ਚੈਨਲ ਦੇ ਉੱਤੇ ਦੋ ਦੋ ਤਿੰਨ ਤਿੰਨ ਵਾਰ ਕਰਾਈ ਹੋਈ ਹੈ। ਇਹ ਪਲੇਲਿਸਟ ਪਈ ਹੈ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਅਲੱਗ-ਅਲੱਗ ਟੌਪਿਕ ਵਾਈਜ਼ ਪਲੇਲਿਸਟਾਂ ਪਈਆਂ ਬਾਈ। ਪੀ ਟ੍ਰਿਪਲ ਐਸ ਬੀ ਵਾਸਤੇ ਸਾਰੀ ਰੀਜ਼ਨਿੰਗ ਹੈ। ਮੈਥ ਤੁਹਾਨੂੰ ਪੜ੍ਹਨਾ ਹੈ, ਮੈਥ ਦੀ ਬਹੁਤ ਸਾਰੀ ਪਲੇਲਿਸਟਾਂ ਪਈਆਂ, ਸਾਰੇ ਟੌਪਿਕਾਂ ਦਾ ਬੇਸ ਜੋ ਕਲੀਅਰ ਕਰਾਇਆ ਹੋਇਆ ਹੈ ਤੇ ਬੇਸਿਕ ਲੈਵਲ ਦੇ ਹੀ ਕੁਐਸਚਨ ਆਏ ਹੋਏ ਸੀਗੇ ਜੇਲ ਵਾਰਡਰ ਦੇ ਵਿੱਚ, ਕੋਈ ਹਾਈ ਲੈਵਲ ਦਾ ਕੁਐਸਚਨ ਹੀ ਨਹੀਂ ਸੀਗਾ, ਠੀਕ ਹੈ, ਓਕੇ। ਇਸ ਤੋਂ ਇਲਾਵਾ ਪੰਜਾਬੀ ਪੇਪਰ A ਤੇ B ਵਾਸਤੇ ਸਾਰੀ ਦੀ ਸਾਰੀ ਪੰਜਾਬੀ, ਤੁਹਾਨੂੰ ਕੋਈ ਪੇਡ ਬੈਚ ਲੈਣ ਦੀ ਲੋੜ ਨਹੀਂ ਹੈਗੀ ਪੰਜਾਬੀ ਵਾਸਤੇ। ਪੰਜਾਬੀ ਗ੍ਰਾਮਰ ਵਾਸਤੇ ਇਹ ਚੱਲ ਰਹੀ ਹੈ ਜੀ, ਪੇਪਰ A ਤੇ B ਵਾਸਤੇ ਪੰਜਾਬੀ ਵਿਆਕਰਣ ਬਹੁਤ ਵਧੀਆ ਲੈਵਲ ਦੀ ਹੈ, ਬਹੁਤ ਵਧੀਆ ਲੈਵਲ ਦੀ। ਈਵਨ ਚਾਹੇ ਤੁਸੀਂ ਜਿਵੇਂ ਐਕਸਾਈਜ਼ ਇੰਸਪੈਕਟਰ ਦਾ ਪੇਪਰ ਆਇਆ ਸੀਗਾ, ਬਹੁਤ ਹਾਈ ਲੈਵਲ ਦੀ ਪੰਜਾਬੀ ਸੀਗੀ। ਪੰਜਾਬ ਦੇ ਬੱਚੇ ਬਹੁਤ ਸਾਰੇ ਪੰਜਾਬੀ ਦੇ ਪੇਪਰ A 'ਚ ਹੀ ਫੇਲ ਹੋ ਗਏ ਸੀਗੇ ਬਈ, ਉਸ ਲੈਵਲ ਦੀ ਹੈ। ਮੇਰੀ ਗਰੰਟੀ ਹੈ ਤੁਹਾਨੂੰ, ਇਸ ਤੋਂ ਵਧੀਆ ਪੰਜਾਬੀ ਕੋਈ ਨਹੀਂ ਕਰਾ ਰਿਹਾ ਬਾਈ, ਮੈਂ ਦੇਖੇ ਆ, ਠੀਕ ਹੈ। ਸੀਰੀਅਸਲੀ ਮੈਂ ਆਪਣੇ ਚੈਨਲ ਨੂੰ ਹੋਰ ਚੈਨਲ ਨਾਲ ਕੰਪੇਅਰ ਕਰਕੇ ਦੇਖਿਆ, ਤੁਹਾਨੂੰ ਬਹੁਤ ਵਧੀਆ ਲੈਵਲ ਦੀ ਰੀਜ਼ਨਿੰਗ, ਬਹੁਤ ਹੀ ਵਧੀਆ ਲੈਵਲ ਦੀ ਪੰਜਾਬੀ ਕਰਾਈ ਜਾ ਰਹੀ ਹੈ, ਠੀਕ ਹੈ। ਇਹ ਤੁਸੀਂ ਫ੍ਰੀ ਆਫ ਕੋਸਟ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਸ ਤੋਂ ਇਲਾਵਾ ਨਾ ਸਾਡੀ ਪਲੇਲਿਸਟਾਂ ਦੇਖਿਓ, ਜੀਕੇ ਸਾਰੀ ਕਰਾਈ ਹੋਈ ਹੈ, ਜੀਕੇ ਦੇ ਐਮਸੀਕਿਊ ਕਰ ਲਿਓ। ਜਿੰਨੇ ਜੀਕੇ ਦੇ ਐਮਸੀਕਿਊ jail warder ਦੇ ਪੇਪਰ 'ਚ ਪੁੱਛੇ ਹੋਏ ਨਾ, ਉਹ ਸਾਰੇ ਤੁਹਾਨੂੰ ਆਪਣੀ ਚੈਨਲ ਦੇ ਉੱਤੇ ਕਵਰ ਹੋਏ ਮਿਲਣਗੇ ਫ੍ਰੀ ਦੇ ਵਿੱਚ। ਤੁਸੀਂ ਪੜ੍ਹਨ ਵਾਲੇ ਹੋਣੇ ਚਾਹੀਦੇ ਆ। ਸਾਡੇ ਚੈਨਲ ਦੇ ਉੱਤੇ ਬਹੁਤ ਸਟੱਡੀ ਮਟੀਰੀਅਲ ਪਿਆ ਬਾਈ, ਬਹੁਤ ਸਟੱਡੀ ਮਟੀਰੀਅਲ, ਪੇਡ ਬੈਚਸ ਤੋਂ ਜ਼ਿਆਦਾ ਪਿਆ ਹੈ। ਤੇ ਹੁਣ ਵੀ ਅੱਗੇ ਮੈਂ ਸਾਰੀ ਦੀ ਸਾਰੀ ਜੀਕੇ ਐਮਸੀਕਿਊ ਵਾਈਜ਼ ਤੁਹਾਨੂੰ ਕਵਰ ਕਰਾ ਰਿਹਾ ਹਾਂ। ਸਾਰੀ ਜੀਕੇ ਐਮਸੀਕਿਊ ਸੀਰੀਜ਼ ਸ਼ੁਰੂ ਕਰੀ ਹੈ, ਫ੍ਰੀ ਆਫ ਕੋਸਟ ਹੈ। ਜੇ ਤੁਸੀਂ ਥਿਉਰੀ ਪੜ੍ਹੀ ਹੋਈ ਹੈ ਨਾ, ਕਿਸੇ ਵੀ ਚੈਨਲ ਤੋਂ ਪੜ੍ਹੀ ਹੋਈ ਹੈ, ਕਿਸੇ ਵੀ ਪੇਡ ਬੈਚ ਤੋਂ ਪੜ੍ਹੀ ਹੋਈ ਹੈ, ਆਫਲਾਈਨ ਆਨਲਾਈਨ ਕਿਤੋਂ ਵੀ ਪੜ੍ਹੀ ਹੈ, ਤੁਸੀਂ ਆਪਣੀ ਐਮਸੀਕਿਊ ਦੀ ਪ੍ਰੈਕਟਿਸ ਕਰਨੀ ਹੈ, ਇਸ ਸੀਰੀਜ਼ ਨੂੰ ਜੁਆਇਨ ਕਰੋ। ਟੌਪਿਕ ਵਾਈਜ਼ ਚੱਲਾਂਗੇ। ਪਹਿਲਾਂ ਮੈਂ ਹਿਸਟਰੀ, ਹਿਸਟਰੀ ਦੇ ਵਿੱਚ ਵੀ ਐਂਸ਼ੀਅੰਟ ਹਿਸਟਰੀ, ਮੈਡਾਈਵਲ, ਮਾਡਰਨ, ਫਿਰ ਮੇਰੇ ਹੋਰ ਸਬਜੈਕਟ, ਟੌਪਿਕ ਵਾਈਜ਼ ਮੈਂ ਤੁਹਾਨੂੰ ਕਰਾਉਂਗਾ ਸਾਰੀ ਦੀ ਸਾਰੀ ਜੀਕੇ, ਠੀਕ ਹੈ। ਐਂਸ਼ੀਅੰਟ ਹਿਸਟਰੀ ਤੋਂ ਸ਼ੁਰੂ ਕਰ ਰਹੇ ਹਾਂ ਇੱਕ ਅਗਸਤ ਤੋਂ, ਠੀਕ ਹੈ, ਸਾਰੀ ਜੀਕੇ ਅਤੇ ਐਂਸ਼ੀਅੰਟ ਹਿਸਟਰੀ ਦੇ ਕੁਐਸਚਨ ਆ ਰਹੇ ਹੈ ਪੀ ਟ੍ਰਿਪਲ ਐਸ ਬੀ ਦੇ ਪੇਪਰ 'ਚ, ਚੱਕ ਕੇ ਦੇਖ ਲਿਓ ਪਿਛਲੇ ਸਾਲ ਜਿਹੜੇ ਪੇਪਰ ਹੋਏ ਆ, ਮਡਾਈਵਲ ਦੇ ਵੀ ਆਏ ਆ, ਮਾਡਰਨ ਦੇ ਵੀ ਆਉਂਦੇ ਆ, ਹਿਸਟਰੀ ਦੇ ਕੁਐਸਚਨ ਆਉਂਦੇ ਆ, ਠੀਕ ਹੈ। ਤਾਂ ਫ੍ਰੀ ਆਫ ਕੋਸਟ ਮੈਂ ਤੁਹਾਨੂੰ ਸਾਰੀ ਜੀਕੇ ਸ਼ੁਰੂ ਕਰਾ ਰਿਹਾ ਹਾਂ ਇੱਕ ਅਗਸਤ ਤੋਂ ਸ਼ਾਮ ਨੂੰ ਸਾਢੇ ਪੰਜ ਵਜੇ। ਇਹ ਸੀਰੀਜ਼ ਮਿਸ ਨਾ ਕਰਿਓ, ਮੇਰੀ ਗਰੰਟੀ ਹੈ ਜੋ ਆਪਾਂ ਕਰਾਂਗੇ, ਜੋ ਮੈਂ ਤੁਹਾਨੂੰ ਗਾਈਡ ਕਰੂੰਗਾ, ਅੱਗੇ ਆਉਣ ਵਾਲੇ ਪੀ ਟ੍ਰਿਪਲ ਐਸ ਬੀ ਐਗਜ਼ਾਮ ਦੇ ਵਿੱਚ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਏਗਾ। ਤੁਸੀਂ ਕਿਸੇ ਵੀ ਅਕੈਡਮੀ ਦੇ ਸਟੂਡੈਂਟ ਹੋ, ਕਿਸੇ ਵੀ ਦੇ ਵੀ ਪੇਡ ਬੈਚ ਦੇ ਸਟੂਡੈਂਟ ਹੋ, ਕੋਈ ਚੱਕਰ ਨਹੀਂ ਹੈ। ਤੁਸੀਂ ਇੱਕ ਵਾਰ ਇਹ ਸੀਰੀਜ਼ ਜ਼ਰੂਰ ਲਗਾ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਹਾਂ ਪ੍ਰੈਕਟਿਸ ਕਿਸ ਤਰ੍ਹਾਂ ਕਰਨੀ ਹੈ ਆਪਾਂ ਨੇ, ਠੀਕ ਹੈ। ਥਿਉਰੀ ਤੁਸੀਂ ਪੜ੍ਹੀ ਹੋਈ ਹੈ, ਬਸ ਐਮਸੀਕਿਊ ਪ੍ਰੈਕਟਿਸ ਕਰਨੇ ਆ, ਟੌਪਿਕ ਵਾਈਜ਼ ਕਰ ਰਹੇ ਹਾਂ, ਮਿਕਸ ਵੀ ਨਹੀਂ ਕਿ ਚੱਕ ਕੇ ਸੌਖੇ ਸੌਖੇ ਜੇ ਲਿਆਏ। ਸਾਰੇ ਪੀਵਾਈਕਿਊ ਲੈ ਕੇ ਆਉਂਗਾ, ਜਿੰਨੇ ਵੀ ਪੇਪਰ ਹੋਏ ਆ ਸਾਰੇ ਉਹ ਹੋਣਗੇ, ਪੰਜਾਬ ਦੇ ਲੈਵਲ ਦੇ, ਸੈਂਟਰ ਦੇ ਲੈਵਲ ਦੇ, ਰੇਲਵੇ, ਐਸਐਸਸੀ ਸਭ ਦੇ ਕਵਰ ਕਰੂੰਗਾ, ਕੋਈ ਤੁਹਾਡਾ ਪੇਪਰ ਮਿਸ ਨਹੀਂ ਹੋਏਗਾ, ਠੀਕ ਹੈ। ਜੇਲ੍ਹ ਵਾਰਡਰ ਤੋਂ ਲੈ ਕੇ ਜਿਹੜਾ ਮਰਜ਼ੀ ਪੇਪਰ ਹੋਏ ਤੁਹਾਡਾ, ਜਿਸ ਮਰਜ਼ੀ ਪੇਪਰ 'ਚ ਬੈਠੇ ਹੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਮਿੱਤਰੋ।
ਠੀਕ ਹੈ। ਇਸ ਤੋਂ ਇਲਾਵਾ ਬਈ ਜਿਹੜੇ ਬੱਚੇ ਫਰੈਸ਼ ਹੈਗੇ ਆ, ਬਿਲਕੁਲ ਐ ਨਵੇਂ, ਕੁਛ ਨਹੀਂ ਪਤਾ ਕਿੱਦਾਂ ਪੜ੍ਹਨਾ ਹੁੰਦਾ ਹੈ, ਬਿਲਕੁਲ ਬਲੈਂਕ ਹੈਗੇ ਆ, ਪਤਾ ਹੀ ਨਹੀਂ, YouTube ਦੇ ਉੱਤੇ ਸਮੁੰਦਰ ਹੈ, ਜਿੱਧਰ ਮਰਜ਼ੀ ਚਲੇ ਜਾਓ, ਕਲਾਸਾਂ ਹੀ ਕਲਾਸਾਂ, ਕੁਛ ਨਹੀਂ ਪਤਾ ਲੱਗ ਰਿਹਾ ਆਰਡਰ 'ਚ ਕਿੱਦਾਂ ਪੜ੍ਹਨਾ ਹੈ, ਚੁੱਪਚਾਪ ਅੱਖਾਂ ਬੰਦ ਕਰਕੇ ਆਹ ਬੈਚ ਜੁਆਇਨ ਕਰ ਲਓ, ਬਸ ਵਨ ਸਟਾਪ ਸੋਲੂਸ਼ਨ ਹੈ, ਸਭ ਕੁਝ ਇਹਦੇ ਵਿੱਚੋਂ ਹੀ ਆਏਗਾ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਜਿਹੜੇ ਬੱਚੇ ਆਲਰੇਡੀ ਸਾਡੇ ਪੇਡ ਬੈਚ ਤੋਂ ਪੜ੍ਹ ਰਹੇ, ਤੁਸੀਂ ਉਹਨਾਂ ਤੋਂ ਰਿਵਿਊ ਲੈ ਲਓ, ਪੁੱਛ ਲਿਓ, ਆਪੇ ਪਤਾ ਲੱਗ ਜਾਊਗਾ, ਠੀਕ ਹੈ। ਤਾਂ ਪੰਜਾਬ ਸਿਲੈਕਸ਼ਨ ਬੈਚ ਤਿੰਨ ਪੁਆਇੰਟ ਜ਼ੀਰੋ ਹੈਗਾ ਭਾਈ ਸਾਡਾ, ਵੈਲਿਡਿਟੀ ਇਹਦੀ ਇੱਕ ਸਾਲ ਹੈ। ਕੰਪਲੀਟ ਥਿਉਰੀ ਪੜ੍ਹਦੇ ਆ, ਸਾਰੀ ਦੀ ਸਾਰੀ ਥਿਉਰੀ, ਕਿਉਂਕਿ ਪਹਿਲਾਂ ਜੋ ਬੇਸ ਹੈ ਨਾ ਉਹ ਥਿਉਰੀ ਹੈ। ਤੁਸੀਂ ਕਈ ਬੱਚੇ ਮੈਂ ਨਵੇਂ ਦੇਖੇ ਆ, ਦੋ ਦੋ ਸਾਲ ਤੋਂ ਤਿਆਰੀ ਕਰ ਰਹੇ ਆ, ਜੇ ਮੈਂ ਉਹਨਾਂ ਨੂੰ ਪੁੱਛਦਾ ਕਿ ਥਿਉਰੀ, ਸਰ ਥਿਉਰੀ ਤਾਂ ਨਹੀਂ ਪੜ੍ਹੀ, ਦੋ ਸਾਲ ਤੋਂ ਐਮਸੀਕਿਊ ਹੀ ਕਰ ਰਹੇ ਹੈ, ਚੈਨਲ ਕਰਾਈ ਐਮਸੀਕਿਊ ਰਹੇ ਹੈ ਤੇ ਸੌਖੇ ਸੌਖੇ ਕਰਦੇ ਆ, ਜਦੋਂ ਲੈਵਲ ਵੱਧਦਾ ਕਲਾਸ ਛੱਡ ਕੇ ਚਲੇ ਜਾਂਦੇ ਆ, ਸਿਲੈਕਸ਼ਨ ਹੋਏਗੀ ਨਹੀਂ ਬਾਈ। ਸੌਖੇ ਸੌਖੇ ਐਮਸੀਕਿਊ ਕਰੀ ਜਾਓ, ਦੋ ਸਾਲ ਹੋਰ ਕਰ ਲਓ, ਚਾਰ ਸਾਲ ਕਰ ਲਓ, ਨਹੀਂ ਹੋਏਗੀ ਸਿਲੈਕਸ਼ਨ। ਥਿਉਰੀ ਬੇਸ ਹੈ ਤੁਹਾਡਾ, ਥਿਉਰੀ ਪੜੋਗੇ ਫਿਰ ਟੌਪਿਕ ਵਾਈਜ਼ ਐਮਸੀਕਿਊ ਲਗਾਓਗੇ ਤਾਂ ਵਧੀਆ ਹੈ, ਠੀਕ ਹੈ। ਤਾਂ ਥਿਉਰੀ ਤੇ ਫਿਰ ਐਮਸੀਕਿਊ ਦੀ ਪ੍ਰੈਕਟਿਸ ਹੋਏਗੀ। ਲੈਂਗੁਏਜ ਦੋਨੇ ਭਾਸ਼ਾ 'ਚ ਪੜ੍ਹਾਇਆ ਜਾਂਦਾ ਹੈ, ਨੋਟਸ ਤੁਹਾਨੂੰ ਦੋਨੇ ਭਾਸ਼ਾ 'ਚ ਮਿਲਦੇ ਆ, ਜਿਹੜੀ ਪੀਪੀਟੀ ਹੁੰਦੀ ਹੈ ਉਹ ਵੀ ਦੋਨੇ ਭਾਸ਼ਾ 'ਚ ਹੁੰਦੀ ਹੈ, ਬੋਲਦੇ ਆਪਾਂ ਜਿਹੜੀ ਮੈਂ ਬੋਲ ਰਿਹਾ ਉਹੀ ਭਾਸ਼ਾ ਚੱਲਦੀ ਹੈ, ਠੀਕ ਹੈ। ਮੌਕ ਟੈਸਟ ਮਿਲ ਜਾਂਦੇ ਆ। ਫੀਸ ਵੈਸੇ ਵੈਸੇ ਤਾਂ ਇਹਦੀ ਇੱਕ ਸਾਲ ਦੀ ਫੀਸ ਪੰਤਾਲੀ ਸੌ ਹੈ, ਬਟ ਇਹਦੇ ਤੇ ਤੁਹਾਨੂੰ ਵੀਹ ਪਰਸੈਂਟ the of ਮਿਲ ਕੇ ਇਹ ਅਪਰੋਕਸ ਸੈਂਤੀ ਸੌ ਦੇ ਨੇੜੇ ਤੇੜੇ ਪੈ ਜਾਂਦਾ ਹੈ ਬੈਚ। ਇੱਕ ਸਾਲ ਦੀ ਵੈਲਿਡਿਟੀ ਹੈ, ਸਭ ਕੁਝ ਇਹਦੇ ਚ ਕਵਰ ਹੋਏਗਾ। ਕੋਈ ਵੀ ਸਬਜੈਕਟ, ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਫਲਾਣੇ ਚੈਨਲ ਤੋਂ ਪੜ੍ਹ ਲਓ ਜਾਂ ਉਧਰੋਂ ਪੜ੍ਹ ਲਓ, ਇਧਰੋਂ ਪੜ੍ਹ ਲਓ, ਕੁਝ ਨਹੀਂ, ਕੋਈ ਬੁੱਕ ਵੀ ਲੈਣ ਦੀ ਲੋੜ ਨਹੀਂ ਹੈਗੀ ਬਾਈ, ਠੀਕ ਹੈ। ਕੰਪਲੀਟ ਜੀਕੇ, ਜੀਕੇ ਦੇ ਵਿੱਚ ਵੀ ਸਾਰੇ ਸਬਜੈਕਟ, ਫਿਰ complete math, reasoning, English, Punjabi, computer, everything ਆਪਾਂ ਖੁਦ ਕਰਾਵਾਂਗੇ ਇਸ ਬੈਚ ਦੇ ਵਿੱਚ, ਠੀਕ ਹੈ। ਇੱਕ ਸਾਲ ਦੀ ਵੈਲਿਡਿਟੀ ਹੈ, ਛੇ ਸਾਢੇ ਛੇ ਮਹੀਨੇ ਤੋਂ ਪਹਿਲਾਂ ਤੁਹਾਡਾ ਸਿਲੇਬਸ ਕਵਰ ਹੋ ਜਾਏਗਾ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਲਾਈਵ ਪਲੱਸ ਰਿਕਾਰਡਡ ਬੈਚ ਹੈ, ਲਾਈਵ ਕਲਾਸ ਨਹੀਂ ਲੱਗੀ ਕੋਈ ਗੱਲ ਨਹੀਂ, ਉਹ ਰਿਕਾਰਡਡ ਪਈ ਰਹਿੰਦੀ ਹੈ, ਜਦ ਮਰਜ਼ੀ ਦੇਖੋ, ਜਿੰਨੀ ਮਰਜ਼ੀ ਵਾਰ ਦੇਖੋ, ਠੀਕ ਹੈ, ਓਕੇ। ਤੇ ਬਾਈ ਜਿਹੜੇ ਓਲਡ ਸਟੂਡੈਂਟ ਹੈਗੇ ਆ, ਜਿਨ੍ਹਾਂ ਦੇ ਬੈਚ ਕੰਪਲੀਟ ਹੋਏ ਹੋਏ ਆ, ਉਹਨਾਂ ਕੋਲ ਇਹ ਬਹੁਤ ਵਧੀਆ ਮੌਕਾ ਹੈ ਜੇਲ੍ਹ ਵਾਰਡਰ ਵਾਲਾ, ਠੀਕ ਹੈ, ਬਹੁਤ ਵਧੀਆ ਨੌਕਰੀ ਹੈ। ਜੇ ਚਲੋ ਉਹਨਾਂ ਦੀ ਇੱਛਾ ਵੀ ਨਹੀਂ ਹੈਗੀ ਇਸ ਲਾਈਨ 'ਚ ਜਾਣ ਦੀ, ਉਹਨਾਂ ਨੂੰ ਹੋਰ ਅੱਗੇ ਤਿਆਰੀ ਕਰਨੀ ਹੈ, ਉਹ ਸੋਚਦੇ ਆ ਕਿ ਕੋਈ ਹੋਰ ਉਹਨਾਂ ਦਾ ਪਟਵਾਰੀ ਐਕਸਾਈਜ਼ ਕਵਰ ਹੋਏ, ਬਾਈ ਇਹ Job ਵੀ ਵਧੀਆ Job ਹੈ। ਇੱਕ ਵਾਰ ਤੁਸੀਂ ਆਪਣੀ ਜੋ ਆਪਾਂ ਕਹਿ ਸਕਦੇ ਵੀ ਆਪਣਾ ਫਿਊਚਰ ਸਿਕਿਉਰ ਕਰੋ, ਉਸ ਤੋਂ ਬਾਅਦ ਤੁਹਾਨੂੰ ਪੜ੍ਹਨ ਦਾ ਵੀ ਟਾਈਮ ਮਿਲਦਾ ਹੈ। Job ਦੇ ਉੱਤੇ ਜਿਹੜੇ ਆਪਣੇ ਪੁਰਾਣੇ ਸਟੂਡੈਂਟ ਲੱਗੇ ਹੋਏ ਆ, ਉਹਨਾਂ ਨਾਲ ਗੱਲ ਕਰੀ ਹੈ, ਉਹਨਾਂ ਤੋਂ ਵੀ ਪੁੱਛਿਆ, ਤੁਸੀਂ ਵੀ ਆਪਣੇ ਲੈਵਲ ਤੇ ਪੁੱਛ ਸਕਦੇ ਹੋ ਕਿ ਫ੍ਰੀ ਹੀ ਹੁੰਦੇ ਆ ਜ਼ਿਆਦਾਤਰ, ਠੀਕ ਹੈ, ਡਿਊਟੀ ਬਹੁਤ ਈਜ਼ੀ ਹੈ, ਓਕੇ। ਤਾਂ ਉੱਥੇ ਬਹਿ ਕੇ ਵੀ ਤਿਆਰੀ ਕਰ ਸਕਦੇ ਹੋ, ਤਾਂ ਅੱਗੇ ਦਾ ਵੀ ਤੁਸੀਂ ਤਿਆਰ ਕਰ ਸਕਦੇ ਹੋ, ਠੀਕ ਹੈ, ਕੋਈ ਇਸ਼ੂ ਨਹੀਂ ਹੈ। ਬਾਕੀ ਬਸ ਉਹਨਾਂ ਨੂੰ ਇੱਕ ਇਹੀ ਸਲਾਹ ਹੈ ਕਿ ਵਿਹਲੇ ਨਾ ਬੈਠੋ, ਰੀਸਟਾਰਟ ਕਰੋ ਆਪਣਾ ਸਾਰਾ ਦਾ ਸਾਰਾ ਜੋ ਸਿਲੇਬਸ ਹੈ ਉਹਨੂੰ ਦੁਬਾਰੇ ਫਟਾਫਟ ਇੱਕ ਮਹੀਨੇ ਦੇ ਵਿੱਚ ਰਿਵਾਈਜ਼ ਕਰਕੇ ਲੱਗ ਜਾਓ ਪ੍ਰੈਕਟਿਸ ਤੇ, ਰੀਸਟਾਰਟ ਕਰੋ ਸਾਰਾ ਕੁਝ, ਰਿਵੀਜ਼ਨ ਕਰੋ ਇੱਕ ਡੇਢ ਮਹੀਨੇ 'ਚ ਸਾਰਾ ਕੁਝ, ਤੇ ਫਿਰ ਮੌਕ ਟੈਸਟਾਂ ਵੱਲ ਚਲੋ, ਮੌਕ ਟੈਸਟ ਲਗਾਓ। ਜਿਹੜੇ ਸਬਜੈਕਟ 'ਚ ਤੁਹਾਡੇ ਨੰਬਰ ਕੱਟ ਰਹੇ ਹੈ, ਦੇਖੋ ਸੌ ਨੰਬਰ ਦਾ ਪੇਪਰ ਹੋਏਗਾ, ਸੌ ਸੌ ਦਾ ਹੀ ਤੁਹਾਡਾ ਮੌਕ ਟੈਸਟ ਹੋਣਾ ਹੈ। ਜਦੋਂ ਤੁਸੀਂ ਮੌਕ ਟੈਸਟ ਦਾ ਰਿਜ਼ਲਟ ਆਏਗਾ, ਉਸ ਨੂੰ ਐਨਾਲਾਈਜ਼ ਕਰੋ, ਦੇਖੋ ਵੀ ਤੁਹਾਡੇ ਸੌ ਦੇ ਵਿੱਚੋਂ ਸੌ ਕਿਉਂ ਨਹੀਂ ਆਏ। ਤੁਹਾਡਾ ਤਾਂ ਸਿਲੇਬਸ ਹੋਇਆ ਹੋਇਆ ਸਾਰਾ, ਸੌ ਦੇ ਵਿੱਚੋਂ ਸੌ ਆਉਣੇ ਚਾਹੀਦੇ ਸੀਗੇ। ਕਿਹੜੇ ਕਿਹੜੇ ਸਬਜੈਕਟ ਤੋਂ ਨੰਬਰ ਕੱਟੇ ਹੈ? ਕਰੰਟ ਅਫੇਅਰ ਤੋਂ ਕੱਟੇ ਹੈ ਤਾਂ ਉਹ ਕਰੰਟ ਅਫੇਅਰ ਪੜ੍ਹੋ। ਜੀਕੇ ਦੇ ਵਿੱਚ ਕੱਟ ਰਹੇ ਹੈ ਤਾਂ ਜੀਕੇ ਦੇ ਵਿੱਚ ਕਿਹੜੇ ਟੌਪਿਕ ਤੋਂ ਕੱਟ ਰਹੇ ਹੈ, ਹਿਸਟਰੀ ਤੋਂ, ਪੋਲਿਟੀ, ਜੀਓਗ੍ਰਾਫੀ, ਕਿੱਥੋਂ ਕੱਟ ਰਹੇ ਹੈ, ਉਹ ਪੜ੍ਹੋ। ਠੀਕ ਹੈ ਜੀ। ਉਹ ਪੜ੍ਹਨ ਤੋਂ ਬਾਅਦ ਫਿਰ ਅਗਲੇ ਟੈਸਟ ਦੀ ਤਿਆਰੀ ਕਰੋ। ਮੈਥ 'ਚ ਕਿੱਥੇ ਕੱਟ ਰਹੇ, ਹਰ ਇੱਕ ਸਬਜੈਕਟ ਨੂੰ ਐਨਾਲਾਈਜ਼ ਕਰਨਾ ਹੈ ਪੂਰਾ ਦਾ ਪੂਰਾ ਮੌਕ ਟੈਸਟ, ਫਿਰ ਉਹਨੂੰ ਤਿਆਰ ਕਰੋ, ਫਿਰ ਅਗਲਾ ਟੈਸਟ ਦਿਓ। ਠੀਕ ਹੈ। ਜ਼ਿਆਦਾ ਤੋਂ ਜ਼ਿਆਦਾ ਮੌਕ ਟੈਸਟ ਲਗਾਉਣ ਦੀ ਵੀ ਲੋੜ ਨਹੀਂ। ਪਹਿਲਾਂ ਇੱਕ ਮੌਕ ਟੈਸਟ ਲਗਾਉਣ ਤੋਂ ਬਾਅਦ ਉਹਨੂੰ ਐਨਾਲਾਈਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਮੌਕ ਟੈਸਟ ਲਗਾਉਣਾ ਜ਼ਰੂਰੀ ਹੈ। ਬੈਲੈਂਸ ਜ਼ਰੂਰੀ ਹੈ। ਤੁਸੀਂ ਇਕੱਲੇ ਮੌਕ ਟੈਸਟ ਲਾਈ ਚਲੋ, ਉਸ ਤੋਂ ਬਾਅਦ ਰਿਜ਼ਲਟ ਦੇਖ ਕੇ ਐਨਾਲਾਈਜ਼ ਕਰਨਾ ਨਹੀਂ, ਕੋਈ ਫਾਇਦਾ ਨਹੀਂ ਹੈ ਮੌਕ ਟੈਸਟ ਦਾ। ਦੋ ਮੌਕ ਟੈਸਟ ਲਾਉਣ ਤੋਂ ਵਧੀਆ ਇੱਕ ਮੌਕ ਟੈਸਟ ਲਾ ਕੇ ਉਹਨੂੰ ਪੂਰੀ ਤਰ੍ਹਾਂ ਐਨਾਲਾਈਜ਼ ਕਰੋ, ਦੇਖੋ, ਆਪਣੇ ਵੀਕ ਪੁਆਇੰਟ ਤੇ ਵਰਕ ਕਰੋ, ਫਿਰ ਅਗਲਾ ਮੌਕ ਟੈਸਟ ਲਗਾਓ, ਉਹ ਜ਼ਿਆਦਾ ਵਧੀਆ ਹੈ। ਠੀਕ ਹੈ, ਓਕੇ ਬਾਈ। ਤੇ ਮੌਕ ਟੈਸਟ ਜਲਦ ਹੀ, ਟੈਸਟ ਸੀਰੀਜ਼ ਆਪਣਾ ਮੈਂ ਤੁਹਾਨੂੰ ਕਹਿ ਸਕਦਾ ਵੀ ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਟੈਸਟ ਸੀਰੀਜ਼ਾਂ ਹੀ ਟੈਸਟ ਸੀਰੀਜ਼ਾਂ ਮਿਲਣਗੀਆਂ, ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ। ਠੀਕ ਹੈ, ਬਹੁਤ ਕੁਝ ਮਿਲੇਗਾ। ਓਕੇ, ਕੱਲੀ ਜੀਕੇ ਦੀ ਟੈਸਟ ਸੀਰੀਜ਼ ਵੀ ਮਿਲੇਗੀ, ਓਵਰਆਲ ਮਿਕਸ ਜੀਕੇ, ਓਵਰਆਲ ਜੋ ਪੂਰਾ ਦਾ ਪੂਰਾ ਪੇਪਰ ਹੈ ਸੌ ਨੰਬਰ ਦਾ, ਉਹ ਵੀ ਟੈਸਟ ਸੀਰੀਜ਼ ਮਿਲੇਗੀ ਬਈ। ਸਭ ਕੁਝ ਰੈਡੀ ਕਰਾਂਗੇ, ਤਾਂ ਆਪਣਾ ਟਾਈਮ ਖਰਾਬ ਕਰਨਾ ਬੰਦ ਕਰੋ, ਤਿਆਰੀ ਤੇ ਲੱਗੋ। ਠੀਕ ਹੈ, ਪੇਪਰ ਕਦੋਂ ਤੱਕ ਆਏਗਾ, ਕਦੋਂ ਐਡਮਿਟ ਕਾਰਡ ਆ ਜਾਣਗੇ, ਇਹਨਾਂ ਚੀਜ਼ਾਂ 'ਚ ਟਾਈਮ ਨਾ ਖਰਾਬ ਕਰਿਆ ਕਰੋ ਬਾਈ। ਤੇ ਪਤਾ ਕੀ ਹੈ, ਜਦੋਂ ਐਮਸੀਕਿਊ ਪ੍ਰੈਕਟਿਸ ਚੱਲਦੇ ਹੁੰਦੇ ਆ, ਸੌਖੇ ਸੌਖੇ ਐਮਸੀਕਿਊ ਬਾਈ, ਜੇ ਕੱਲਾ ਤੁਹਾਡਾ ਫੋਕਸ ਪਤਾ ਕਿੱਥੇ ਰਹਿੰਦਾ ਕਈ ਸਟੂਡੈਂਟ ਦਾ, ਉਹ ਸਿਰਫ ਸੌਖੇ ਐਮਸੀਕਿਊ ਹੀ ਕਰਦੇ ਆ, ਜਦੋਂ ਲੈਵਲ ਵੱਧਦਾ ਹੈ ਕਲਾਸ ਛੱਡ ਦਿੰਦੇ ਆ। ਬਾਈ ਸੌਖੇ ਸੌਖੇ ਸਾਰੇ ਹੀ ਕਰ ਰਹੇ ਆ, ਤੁਹਾਡੇ 'ਚ ਤੇ ਹੋਰਾਂ 'ਚ ਡਿਫਰੈਂਸ ਕੀ ਹੈ? ਗੱਲ ਸਮਝੇ ਹੈ? ਕੰਪੀਟੀਸ਼ਨ ਦਾ ਜ਼ਮਾਨਾ ਹੈ, ਪੋਸਟਾਂ ਲਿਮਟਿਡ ਹੈ, ਬੰਦੇ ਬਹੁਤ ਜ਼ਿਆਦਾ ਹੈ ਕੰਪੀਟੀਸ਼ਨ ਵਾਲੇ। ਬਾਈ ਹੋਰਾਂ ਤੋਂ ਅੱਗੇ ਕਿਸ ਤਰ੍ਹਾਂ ਨਿਕਲੋਗੇ? ਜਦੋਂ ਹੋਰਾਂ ਤੋਂ ਵਧੀਆ ਕੁਝ ਪੜੋਗੇ, ਐਕਸਟਰਾ ਕੁਝ ਪੜੋਗੇ। ਜਦੋਂ ਤੁਹਾਨੂੰ ਐਕਸਟਰਾ ਪੜ੍ਹਾਉਣ ਲੱਗਦੇ ਤੁਸੀਂ ਕਲਾਸ ਛੱਡ ਦਿੰਦੇ ਹੋ, ਬਹੁਤ ਮਾੜੀ ਗੱਲ ਹੈ। ਸਿਲੈਕਸ਼ਨ ਜਿਨ੍ਹਾਂ ਦੀ ਹੁੰਦੀ ਹੈ ਨਾ, ਉਹਨਾਂ ਤੋਂ ਪੁੱਛ ਕੇ ਦੇਖ ਲਿਓ, ਉਹਨਾਂ ਨੇ ਹੋਰਾਂ ਤੋਂ ਜ਼ਿਆਦਾ ਕਿੰਨਾ ਐਫਰਟ ਲਗਾਇਆ ਹੁੰਦਾ ਹੈ। ਠੀਕ ਹੈ, ਓਕੇ। ਤਾਂ ਮੇਰੀ ਤੁਹਾਨੂੰ ਇਹੀ ਸਲਾਹ ਹੈ ਕਿ ਵਧੀਆ ਤਰੀਕੇ ਨਾਲ ਪੜ੍ਹੋ, ਵਧੀਆ ਪੜ੍ਹੋ। ਠੀਕ ਹੈ, ਓਕੇ। ਤੇ ਬਾਕੀ ਜੇ ਆਫਲਾਈਨ ਆ ਕੇ ਤਿਆਰੀ ਕਰਨੀ ਹੈ ਤਾਂ ਬਈ ਪਟਿਆਲੇ ਆ ਸਕਦੇ ਆ, Pratap Academy ਹੈਗੀ ਹੈ ਪਟਿਆਲੇ, ਆ ਦੋ ਨੰਬਰ ਹੈ, ਇਹ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ ਜਾਂ ਕੋਡ ਹੈ, ਇਹਨੂੰ ਸਕੈਨ ਕਰਕੇ ਪਹੁੰਚ ਸਕਦੇ ਹੋ। ਐਪ ਡਾਊਨਲੋਡ ਕਰ ਲਓ, ਟੈਸਟ ਸੀਰੀਜ਼ ਤੇ ਕਰੰਟ ਅਫੇਅਰ ਦੀ ਮੈਗਜ਼ੀਨਸ ਤੁਹਾਨੂੰ ਮਿਲਣਗੀਆਂ ਇੱਥੇ। ਹੋਰ ਵੀ ਮੈਂ ਡਾਟਾ ਅਪਲੋਡ ਕਰਾ ਰਿਹਾ। ਇੱਕ ਹੋਰ ਜੇਲ੍ਹ ਵਾਰਡਰ ਦੀ ਜਿੰਨੀ ਵੀ ਸ਼ਿਫਟਾਂ ਹੋਈਆਂ, ਇੱਕੀ ਚ ਹੋਈ ਸੀ, ਛੇ ਸ਼ਿਫਟਾਂ ਹੋਈ ਸੀ, ਇੱਕ ਸੌ ਵੀਹ ਨੰਬਰ ਦਾ ਪੇਪਰ ਆਂਦਾ ਸੀਗਾ, ਉਹ ਵੀ ਮੈਂ ਤੁਹਾਨੂੰ ਕਰਾ ਦੂੰ। ਠੀਕ ਹੈ, ਰਿਕਾਰਡਡ ਮਿਲ ਜਾਣਗੀਆਂ, ਜਿਵੇਂ ਇੱਕ ਰਿਕਾਰਡਡ ਹੈ ਇਦਾਂ ਹੀ ਮਿਲ ਜਾਣਗੀਆਂ। ਜਲਦ ਹੀ ਦੋ ਚਾਰ ਦਿਨਾਂ ਤੋਂ ਸ਼ੁਰੂ ਕਰ ਦੂੰਗਾ ਮੈਂ ਰਿਕਾਰਡ ਕਰਨੀ, ਅਪਲੋਡ ਕਰ ਦੂੰਗਾ। ਪਿਛਲੇ ਵਾਲਾ ਜਿਹੜਾ ਪੇਪਰ ਹੋਇਆ ਉਹ ਵੀ ਮੈਂ ਐਕਸਪਲੇਨ ਕਰ ਦੂੰਗਾ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਨੂੰ ਜਿੰਨੇ ਜ਼ਿਆਦਾ ਮੇਰੇ ਚੈਨਲ ਦੇ ਉੱਤੇ ਫ੍ਰੀ ਸੋਰਸਸ ਪਏ ਆ, ਉਹ ਸਾਰੇ ਦੇ ਇਕੱਠਾ ਕਰਕੇ ਇੱਕ ਮੈਸੇਜ ਬਣਾ ਕੇ, ਇੱਕ ਵੀਡੀਓ ਬਣਾ ਕੇ ਤੁਹਾਨੂੰ ਮੈਂ ਦੱਸਦਾ ਵੀ ਇਹ ਇਹ ਚੀਜ਼ਾਂ ਤੁਸੀਂ ਕਵਰ ਕਰ ਲਓ। ਜੇਲ੍ਹ ਵਾਰਡਰ ਇੱਕ ਬਹੁਤ ਵਧੀਆ ਮੌਕਾ ਹੈ, ਜਿਨ੍ਹਾਂ ਦਾ ਇਸ ਵਾਰ ਪੰਜਾਬ ਪੁਲਿਸ ਦਾ ਪੇਪਰ ਵਧੀਆ ਨਹੀਂ ਹੋਇਆ ਬਾਈ, ਉਹਨਾਂ ਵਾਸਤੇ ਗੋਲਡਨ ਚਾਂਸ ਹੈ।
ਤਾਂ ਬਹੁਤ ਵਧੀਆ ਮੌਕਾ ਹੈ, ਇਹਨੂੰ ਮਿਸ ਨਾ ਕਰਿਓ, ਠੀਕ ਹੈ। ਓਕੇ, ਬੈਸਟ ਆਫ ਲੱਕ ਸਾਰਿਆਂ ਨੂੰ, ਤੇ ਜਲਦ ਹੀ ਇੱਕ ਅਗਸਤ ਤੋਂ ਆਪਾਂ ਜੀਕੇ ਦੀ ਕਲਾਸਾਂ ਦੇ ਵਿੱਚ ਮਿਲਦੇ ਹਾਂ। ਅੱਛਾ, ਸਵੇਰੇ ਸੱਤ ਵਜੇ ਬਾਈ ਕਰੰਟ ਅਫੇਅਰ ਦੀ ਕਲਾਸ ਸ਼ੁਰੂ ਹੋ ਜਾਏਗੀ ਕੱਲ ਤੋਂ ਹੀ, ਠੀਕ ਹੈ। ਓਕੇ, ਤਾਂ ਉਹਨੂੰ ਵੀ ਜ਼ਰੂਰ ਅਟੈਂਡ ਕਰਨਾ ਹੈ। ਵਿੱਚ ਇੱਕ ਚਾਰ ਪੰਜ ਦਿਨ ਜੋ ਹੈ ਗੈਪ ਰਿਹਾ ਹੈਲਥ ਇਸ਼ੂ ਹੋਣ ਕਰਕੇ, ਹੁਣ ਸਭ ਕੁਝ ਓਕੇ ਹੈ, ਤਾਂ ਕਰਦੇ ਹਾਂ ਬਈ ਸਟਾਰਟ, ਠੀਕ ਹੈ। ਓਕੇ, ਬਾਕੀ ਹੋਰ ਕੁਝ ਵੀ ਕੋਈ ਵੀ ਦਿੱਕਤ ਆ ਰਹੀ ਹੈ ਤਾਂ ਇੱਕ ਥੱਲੇ ਕਮੈਂਟ ਕਰ ਦਿਓ ਮੈਨੂੰ, ਠੀਕ ਹੈ। ਕੋਈ ਟੈਕਨੀਕਲ ਪ੍ਰੋਬਲਮ ਆ ਰਹੀ ਹੈ, ਕਿਉਂਕਿ ਐਪ ਆਪਣੀ ਨਵੀਂ ਬਣੀ ਹੈ, ਦੁਬਾਰੇ ਤੋਂ ਅਪਡੇਟ ਹੋਇਆ ਸਾਰਾ ਕੁਝ, ਤਾਂ ਉਹ ਇੱਥੇ ਫੋਨ ਕਰ ਲਓ। ਟੈਕਨੀਕਲ ਪ੍ਰੋਬਲਮ ਵਾਸਤੇ ਇਹਨਾਂ ਦੋ ਨੰਬਰ, ਇਸ ਨੰਬਰ ਤੇ ਫੋਨ ਕਰ ਲਓ, ਠੀਕ ਹੈ। ਹੋਰ ਕੋਈ ਸਲਾਹ ਹੈ, ਮਸ਼ਵਰਾ ਹੈ, ਉਹ ਕਮੈਂਟ ਵੀ ਕਰ ਸਕਦੇ ਆ, ਠੀਕ ਹੈ। Okay, bye bye.